ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬੈਂਗਣਾਂ ਦਾ ਭੜਥਾ ਕੱਟ ਕੇ ਬੈਂਗਣ ਬਣਾ ਕੇ ਦਿਖਾਉਂਦੇ ਆ। ਉਹ ਬਹੁਤ ਜਲਦੀ ਤਿਆਰ ਹੋ ਜਾਂਦਾ, ਨਾਲੇ ਵਧੀਆ ਵੀ ਲੱਗਦਾ। ਜੇ ਬੈਂਗਣਾਂ ਦੇ ਵਿੱਚ ਕੋਈ ਸੁੰਡੀ ਹੋਵੇ, ਖਰਾਬ ਹੋਵੇ, ਉਹ ਵੀ ਨਿਕਲ ਜਾਂਦਾ ਵਿੱਚੋਂ। ਉਹਦੇ ਵਿੱਚ ਆਪਾਂ ਆਹ ਪਿਆਜ਼ ਲੈ ਲਿਆ, ਆਹ ਅਦਰਕ ਲੈ ਲਿਆ, ਹਰੀ ਮਿਰਚ ਲੈ ਲਈ, ਟਮਾਟਰ ਲੈ ਲਏ, ਲਸਣ ਲੈ ਲਿਆ। ਹੁਣ ਆਪਾਂ ਕੜਾਹੀ 'ਚ ਤੇਲ ਪਾ ਕੇ ਰੱਖ ਲਿਆ। ਆਹ ਬੈਂਗਣਾਂ ਨੂੰ ਆਪਾਂ ਕੱਟ ਲਾਂਗੇ। ਆਹ ਬੈਂਗਣਾਂ ਨੂੰ ਆਪਾਂ ਕੱਟ ਲਾਂਗੇ, ਛਿੱਲ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਛਿੱਲ ਕੇ ਸਾਰੇ ਬੈਂਗਣਾਂ ਨੂੰ ਕੱਟ ਕੇ ਤਿਆਰ ਕਰ ਲਾਂਗੇ। ਆਪਾਂ ਇਹ ਲੰਬੇ ਲੰਬੇ ਕੱਟ ਲੈਣੇ ਨੇ। ਇਹਨਾਂ ਦੇ ਵਿੱਚ ਆਪਾਂ ਨੂੰ ਇਹ ਪਤਾ ਲੱਗ ਜਾਂਦਾ, ਧੋ ਲਏ ਸੀ ਪਹਿਲਾਂ ਇਹ ਸਾਰੀਆਂ ਚੀਜ਼ਾਂ, ਹੁਣ ਕੱਟ ਲਈਆਂ। ਇਹਦੇ 'ਚ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਬੈਂਗਣ ਖਰਾਬ ਹੋ ਜੇ ਹੋਵੇ। ਜੇ ਆਪਾਂ ਸਾਬਤੇ ਬੈਂਗਣ ਦਾ ਭੜਥਾ ਬਣਾਉਂਦੇ, ਉਹਨਾਂ 'ਚ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਵਿੱਚ ਸੁੰਡੀ ਨਾ ਹੋਵੇ। ਇਹ ਬੈਂਗਣ ਸਾਡੇ ਛੋਟੇ ਤਾਂ ਨੇ, ਇਹ ਸਾਡੇ ਘਰ ਦੇ ਹੀ ਨੇ, ਉਹਦੇ ਕਰਕੇ ਬੈਂਗਣ ਬਿਲਕੁਲ ਸਾਫ਼ ਨੇ। ਵੈਸੇ ਤਾਂ ਜਾਣੀ ਆਪਾਂ ਨੂੰ ਜੇ ਕੋਈ ਖਰਾਬੀ ਹੋਵੇ ਵੀ ਆਪਾਂ ਫਿਰ ਵਿੱਚੋਂ ਕੱਢ ਸਕਦੇ ਹਾਂ। ਟੇਸਟੀ ਵੀ ਬਹੁਤ ਬਣਦਾ। ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਰਹਿੰਦੇ ਹਾਂ। ਅੱਜ ਕਿਹਾ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਹੁਣ ਆਪਾਂ ਸਾਰੇ ਬੈਂਗਣ ਤਿਆਰ ਕਰ ਲਏ ਇਸ ਤਰੀਕੇ ਨਾਲ। ਇਹਨਾਂ ਨੂੰ ਆਪਾਂ ਹੁਣ ਕੜਾਹੀ ਵਿੱਚ ਤੇਲ ਧਰ ਲਿਆ, ਇਹਦੇ ਵਿੱਚ ਆਪਾਂ ਬਣਾਵਾਂਗੇ। ਹੁਣ ਮਾੜਾ ਜਿਹਾ ਚਿਰ ਗਰਮ ਹੋ ਜਾਣ ਦਿਓ ਤੇਲ ਨੂੰ। ਤੇਲ ਨੂੰ ਚਾਹੇ ਘਿਓ 'ਚ, ਤੇਲ 'ਚ, ਜੋ ਵੀ ਤੁਸੀਂ ਵਰਤਦੇ ਹੋ ਉਹ ਵਰਤ ਸਕਦੇ ਹੋ। ਵੈਸੇ ਤਾਂ ਤੇਲ ਵਿੱਚ ਬਹੁਤ ਜ਼ਿਆਦਾ ਵਧੀਆ ਬਣਦੇ ਨੇ, ਟੇਸਟੀ ਬਣਦੇ ਨੇ। ਹੁਣ ਤੁਹਾਨੂੰ ਫਿਰ ਥੋੜ੍ਹਾ ਜਿਹਾ ਤੇਲ ਗਰਮ ਹੋ ਜਾਵੇ, ਹੁਣ ਇਹ ਰੱਖਿਆ ਇਹਦੇ ਵਿੱਚ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਬਣਾਉਣੇ ਨੇ। ਹੁਣ ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਬੈਂਗਣਾਂ ਨੂੰ, ਜਿਹੜੇ ਕੱਟੇ ਹੋਏ ਸੀਗੇ। ਤਰੀਕੇ ਨਾਲ ਇਹਨਾਂ ਨੂੰ ਵਿੱਚ ਤਲ ਲੈਣਾ। ਇਹਨਾਂ ਨੂੰ ਹਿਲਾ ਦੇਣਾ ਇਸ ਤਰ੍ਹਾਂ।
ਥੋੜ੍ਹਾ ਜਿਹਾ ਚਿਰ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲੈਣਾ, ਫਿਰ ਆਪਾਂ ਨੂੰ ਬੈਂਗਣ ਤਿਆਰ ਹੋ ਜਾਣਗੇ। ਵੈਸੇ ਤਾਂ ਆਪਾਂ ਜੇ ਸਬਜ਼ੀ ਬਣਾਉਣੀ ਹੋਵੇ ਤਾਂ ਸੁਧੇ ਛਿਲਕੇ ਬੈਂਗਣਾਂ ਦੀ ਸਬਜ਼ੀ ਬਣਾਉਣੀ ਚਾਹੀਦੀ ਹੈ। ਜਿਹੜਾ ਛਿਲਕਾ ਹੈ ਨਾ, ਉਹਦੇ ਵਿੱਚ ਬਹੁਤ ਗੁਣ ਨੇ। ਤਾਜ਼ੇ ਬੈਂਗਣ ਦੀ ਸਬਜ਼ੀ ਜਿਨ੍ਹਾਂ ਦੇ ਘਰੇ ਲੱਗਦੇ ਨੇ, ਉਹਨਾਂ ਨੂੰ ਬਹੁਤ ਵਧੀਆ ਹੈ, ਪਰ ਉਹ ਛਿਲਕੇ ਤੋਂ ਬਿਨਾਂ ਬਣਾਉਣ। ਅਤੇ ਸਿਆਲ ਆ ਗਿਆ ਭੈਣੋ, ਸਬਜ਼ੀਆਂ ਰੱਜ ਰੱਜ ਖਾਵੋ ਤਾਜ਼ੀਆਂ, ਨਾਲੇ ਬੱਚਿਆਂ ਨੂੰ ਖਿਲਾਓ, ਨਾਲੇ ਵੱਡਿਆਂ ਨੂੰ ਖਿਲਾਵੋ। ਮੈਂ ਲਿਆਵਾਂ। ਆਹ ਹੁਣ ਤਲੇ ਗਏ, ਇਹਨਾਂ ਨੂੰ ਆਪਾਂ ਕਿਸੇ ਭਾਂਡੇ 'ਚ ਕੱਢ ਲੈਂਦੇ ਹਾਂ। ਜਿਹੜੇ ਬਾਕੀ ਬਚੇ ਨੇ ਉਹ ਵੀ ਆਪਾਂ ਹੁਣ ਵਿੱਚ ਪਾਉਂਦੇ ਹਾਂ ਇਸ ਤਰੀਕੇ ਨਾਲ ਹੀ। ਆਹ ਜਿਹੜੇ ਬਾਕੀ ਦੇ ਬਚੇ ਸੀ ਉਹ ਵੀ ਆਪਾਂ ਵਿੱਚ ਪਾ ਕੇ ਤਲ ਲੈਣੇ ਨੇ ਇਸ ਤਰੀਕੇ ਨਾਲ। ਇਹ ਵੀ ਤਲ ਲੈਣੇ ਨੇ। ਇਹ ਹੁਣ ਆਪਾਂ ਜਿਹੜੇ ਦੂਜੀ ਵਾਰ ਪਾਏ ਸੀ ਉਹ ਵੀ ਕੱਢ ਲਏ ਬੈਂਗਣ ਕੱਟ ਕੇ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਢ ਲਓ। ਇਹਨਾਂ ਨੂੰ ਹੁਣ ਆਪਾਂ ਇੱਕ ਪਾਸੇ ਰੱਖ ਦਿੰਦੇ ਹਾਂ ਹਲੇ। ਜਿਹੜਾ ਇਹ 'ਚ ਵਾਧੂ ਤੇਲ ਹੈ ਇਹ ਆਪਾਂ ਕੱਢ ਦੇਣਾ, ਇਹਦੇ ਵਿੱਚ ਆਪਾਂ ਕੱਢ ਦੇਣਾ, ਭਾਂਡੇ 'ਚ ਕੱਢ ਲੈਣਾ ਕਿਸੇ 'ਚ। ਆਪਾਂ ਉਨਾ ਕੁ ਤੇਲ ਰੱਖਣਾ ਜਿੰਨਾ ਕੁ ਆਪਾਂ ਨੂੰ ਲੋੜ ਹੈ ਤੜਕਾ ਲਾਉਣ ਦੀ ਇਹਨੂੰ। ਬਾਕੀ ਸਾਰਾ ਜਿਹੜਾ ਵਾਧੂ ਤੇਲ ਹੈ ਉਹ ਆਪਾਂ ਕਿਸੇ ਭਾਂਡੇ 'ਚ ਕੱਢ ਲੈਣਾ। ਤੇਲ ਤੁਸੀਂ ਜਿੰਨਾ ਕੁ ਵੀ ਸਬਜ਼ੀ 'ਚ ਖਾਂਦੇ ਹੋ ਉਨਾ ਕੁ ਤੁਸੀਂ ਪਾ ਲਿਓ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ ਜਿਹੜਾ ਕੱਟਿਆ ਸੀ ਆਪਾਂ ਭੜਥੇ।
ਚੱਲ ਕੱਟਦੀ ਜਾਊਗੀ। ਹੁਣ ਆਪਾਂ ਜਿਹੜਾ ਲਸਣ ਸੀਗਾ, ਇਹ ਮਾਮ ਜਿਸਤੇ ਦੇ ਵਿੱਚ ਨਾ ਆਪਾਂ ਦਰਦਰਾ ਜਿਹਾ ਕਰ ਲੈਣਾ। ਇਹਦਾ ਟੇਸਟ ਫਿਰ ਬਹੁਤ ਵਧੀਆ ਆਉਂਦਾ ਜੇ ਜ਼ਿਆਦਾ ਬਰੀਕ ਪੇਸਟ ਕਰਨ ਨਾਲੋਂ। ਇਹਦੇ ਵਿੱਚ ਆਪਾਂ ਇਹ ਅੱਧ ਕੁੱਟਿਆ ਜਿਹਾ ਕਰਕੇ ਇਹਦੇ ਵਿੱਚ ਪਾ ਦੇਣਾ। ਜਿਹੜਾ ਲਸਣ ਆਪਾਂ ਦਰਦਰਾ ਜਿਹਾ ਕਰਿਆ ਸੀ, ਇਹ ਵੀ ਵਿੱਚ ਪਾ ਲੈਣਾ। ਇਹਦੇ ਵਿੱਚ ਪਾ ਕੇ ਭੁੰਨ ਲੈਣਾ। ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਓ ਹੁਣ, ਜਿੰਨਾ ਚਿਰ ਗੁਲਾਬੀ ਨਾ ਰੰਗ ਹੋ ਜਾਵੇ ਇਹਨਾਂ ਦਾ, ਚੀਜ਼ਾਂ ਦਾ। ਜਿਹੜਾ ਆਪਾਂ ਬੈਂਗਣ ਕੱਢਿਆ ਸੀ, ਉਹਨੂੰ ਆਪਾਂ ਇਹੋ ਜਿਹੀ ਚੀਜ਼ ਨਾਲ ਕਿਸੇ ਜਾਂ ਕੋਈ ਭਾਂਡਾ ਲੈ ਲਓ ਜੇ ਤੁਹਾਡੇ ਕੋਲ ਨਹੀਂ ਹੈਗਾ ਇਹ। ਇਹਨੂੰ ਇਸ ਤਰੀਕੇ ਨਾਲ ਨਾ ਐਂ ਕਰ ਲਓ, ਮਸਲ ਲਓ ਚੰਗੀ ਤਰ੍ਹਾਂ। ਇਹ ਮਸਲਿਆ ਜਾਣਾ, ਇਹ ਪਹਿਲਾਂ ਹੀ ਪੱਕ ਚੁੱਕਿਆ। ਇਹਨੂੰ ਆਪਾਂ ਸਾਰੀਆਂ ਚੀਜ਼ਾਂ ਭੁੰਨ ਕੇ ਬਾਅਦ ਵਿੱਚ ਇਹਦੇ ਨਾਲ ਇਸ ਤਰੀਕੇ ਨਾਲ ਇਹਨੂੰ ਕਰ ਲਾਂਗੇ। ਜੇ ਨਹੀਂ ਹੈਗਾ ਤਾਂ ਕੋਈ ਕੌਲੀ ਜਾਂ ਕਿਸੇ ਗਲਾਸ ਦੀ ਸਹਾਇਤਾ ਲੈ ਲਓ, ਉਹਦੇ ਨਾਲ ਆਪਾਂ ਇਹਨੂੰ ਕਰ ਸਕਦੇ ਹਾਂ। ਜੇ ਇਹ ਹੋਵੇ ਤਾਂ ਇਹਦੇ ਨਾਲ ਕਰ ਸਕਦੇ ਹਾਂ। ਆਪਾਂ ਸਾਰਾ ਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਇਹਦੇ ਨਾਲ। ਇਹ ਹੁਣ ਭੁੱਜ ਗਿਆ ਹਨਾ, ਗੁਲਾਬੀ ਰੰਗ ਹੋ ਗਿਆ। ਇਹਦੇ ਵਿੱਚ ਆਪਾਂ ਹੁਣ ਟਮਾਟਰ, ਅਦਰਕ, ਹਰੀ ਮਿਰਚ ਇਹ ਆਪਾਂ ਪਾ ਦਿਓ। ਇਹਨਾਂ ਨੂੰ ਭੁੰਨ ਲਓ। ਹੁਣ ਵਿੱਚ ਆਪਾਂ ਇਹਦੇ ਜੀਰਾ ਪਾ ਦਿਓ, ਉਹ ਵੀ ਨਾਲ ਭੁੱਜ ਜੂਗਾ, ਫਿਰ ਟੇਸਟ ਵਧੀਆ ਆਉਂਦਾ ਭੁੱਜੇ ਹੋਏ ਜੀਰੇ ਦਾ। ਇਹਨੂੰ ਆਪਾਂ ਹੁਣ ਭੁੰਨ ਲੈਂਦੇ ਹਾਂ ਟਮਾਟਰਾਂ ਨੂੰ, ਅਦਰਕ ਨੂੰ, ਹਰੀ ਮਿਰਚ। ਇਹਨਾਂ ਨੂੰ ਭੁੱਜ ਲੈਣ ਦਿੰਦੇ ਹਾਂ ਥੋੜ੍ਹੇ ਜਿਹੇ। ਟਮਾਟਰ ਥੋੜ੍ਹਾ ਜਿਹਾ ਵੱਧ ਪਾਇਆ ਜਾਵੇ ਤਾਂ ਇਹਦੇ ਚੋਂ ਟੇਸਟ ਜ਼ਿਆਦਾ ਵਧੀਆ ਆਉਂਦਾ ਭੜਥੇ ਚੋਂ। ਪਿਆਜ਼, ਟਮਾਟਰ ਸਾਰਾ ਬੈਂਗਣ ਜਦ ਆਪਾਂ ਭੁੰਨ ਕੇ ਬਣਾਉਂਦੇ ਆ, ਇਹਦੇ 'ਚ ਬੈਂਗਣ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਜੀਅ ਜ਼ਰੂਰ ਹੁੰਦਾ, ਉਹਦੇ ਕਰਕੇ ਇੱਕਣ ਇਸ ਤਰੀਕੇ ਨਾਲ ਬਣਾਇਆ ਜਾਵੇ ਤਾਂ ਆਪਾਂ ਨੇ ਮਨ ਨੂੰ ਵੀ ਤਸੱਲੀ ਰਹਿੰਦੀ ਆ ਵੀ ਕੁਛ ਵਿੱਚ ਹੈ ਨਹੀਂ ਗਾ। ਇਹਦੇ ਵਿੱਚ ਆਪਾਂ ਹੁਣ ਹਲਦੀ ਪਾਉਣੀ ਹੈ, ਇਹ ਭੁੱਜ ਜੂਗੀ ਮਸਾਲੇ 'ਚ। ਹਲਦੀ, ਨਮਕ, 2 ਚਮਚੇ ਨਮਕ ਦੇ ਟੇਸਟ ਮੁਤਾਬਕ। ਹੁਣ ਆਪਣਾ ਪੀਸਿਆ ਹੋਇਆ ਮਸਾਲਾ ਹੈ, ਧਨੀਆ, ਜੀਰਾ, ਕਾਲੀ ਮਿਰਚ ਜੋ ਵੀ ਹੈਗੀ ਅਸੀਂ ਘਰੇ ਬਣਾ ਲੈਂਦੇ ਹਾਂ, ਦਾਲਚੀਨੀ, ਇਲਾਇਚੀ, ਲੌਂਗ, ਹੁਣ ਇਹ ਵੀ ਪਾ ਦੇਣੇ ਨੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਚਿਰ ਪਾ ਕੇ ਇਹਨੂੰ ਹਲਦੀ ਨੂੰ ਭੁੰਨ ਲੈਂਦੇ ਹਾਂ, ਫਿਰ ਕੱਚਾਪਣ ਨਹੀਂ ਆਊਗਾ ਵਿੱਚੋਂ। ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ। ਹੁਣ ਇਹ ਸਾਰੀਆਂ ਚੀਜ਼ਾਂ ਭੁੱਜ ਗਈਆਂ। ਹੁਣ ਆਪਾਂ ਬੈਂਗਣ ਜਿਹੜਾ ਆਪਾਂ ਕਰਿਆ ਤੀ ਮਿਕਸ, ਉਹ ਵਿੱਚ ਪਾ ਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਇਹ ਤਾਂ ਪਹਿਲਾਂ ਹੀ ਬਣਿਆ ਹੀ ਹੋਇਆ, ਤੁਹਾਨੂੰ ਪਤਾ ਹੀ ਹੈ। ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜੂਗਾ। ਹੁਣ ਆਪਣਾ ਭੜਥਾ ਬਣ ਕੇ ਤਿਆਰ ਹੈ। ਇਹਦੇ ਵਿੱਚ ਆਪਾਂ ਧਨੀਆ ਪਾ ਦਿਓ ਇਸ ਤਰੀਕੇ ਨਾਲ, ਧਨੀਏ ਦਾ ਟੇਸਟ ਵਧੀਆ ਆਉਣ ਲੱਗ ਜਾਂਦਾ। ਹੁਣ ਆਪਣਾ ਭੜਥਾ ਬਣ ਕੇ ਤਿਆਰ ਹੈ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਸਬਸਕ੍ਰਾਈਬ ਕਰਨ ਚੈਨਲ ਨੂੰ। ਹੋਰ ਵਾਹਿਗੁਰੂ ਜਿਹੜੇ ਸਾਡੇ ਦੇਖਦੇ ਨੇ ਚੈਨਲ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਬਹੁਤ ਖੁਸ਼ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।